ਕਿ ਬੜੇ ਪਾਰਦਰਸ਼ੀ ਢੰਗ ਦੇ ਨਾਲ ਇਹ ਭਰਤੀ ਜਿਹੜੀ ਹੋ ਰਹੀ ਆ, ਕਿਉਂਕਿ ਪਹਿਲਾਂ ਕੀ ਹੁੰਦਾ ਸੀ ਕਿ ਸਾਡੇ ਆਗੂ ਲਿਸਟਾਂ ਲੈ ਕੇ ਇਹ ਪਰਚੀਆਂ ਭਰ ਦਿੰਦੇ ਸੀਗੇ, ਲੇਕਿਨ ਆਦੇਸ਼ ਵੀ ਸੀ ਅਕਾਲ ਤਖਤ ਸਾਹਿਬ ਵੱਲੋਂ, ਸਿੰਘ ਸਾਹਿਬਾਨ ਵੱਲੋਂ ਕਿ ਇਹ ਭਰਤੀ ਪਾਰਦਰਸ਼ੀ ਹੋਣੀ ਚਾਹੀਦੀ ਆ, ਹਰੇਕ ਦਾ ਆਧਾਰ ਕਾਰਡ ਨੰਬਰ ਲੱਗਿਆ ਹੋਣਾ ਚਾਹੀਦਾ, ਲਿਖਿਆ ਹੋਣਾ ਚਾਹੀਦਾ ਅਤੇ ਉਸੇ ਢੰਗ ਨਾਲ ਹੋ ਰਹੀ ਆ। ਵਿਦੇਸ਼ਾਂ ਦੇ ਵਿੱਚ ਵੀ ਆਨਲਾਈਨ ਭਰਤੀ ਸ਼ੁਰੂ ਕੀਤੀ ਗਈ ਆ, ਜਿਸ ਤੇ ਵੀ ਬਹੁਤ ਵੱਡਾ ਸਾਨੂੰ NRI ਜਿਹੜੇ ਸਾਡੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਜਿਹੜੇ ਹਮੇਸ਼ਾ ਹੀ ਪੰਜਾਬ ਦੇ ਪ੍ਰਤੀ, ਪੰਥ ਦੇ ਪ੍ਰਤੀ, ਕੌਮ ਦੇ ਪ੍ਰਤੀ, shiromani akali dal ਦੇ ਪ੍ਰਤੀ ਹਮੇਸ਼ਾ ਹੀ ਜਿਹੜੇ ਚਿੰਤਤ ਰਹਿੰਦੇ ਨੇ, ਸੋ ਉਹਨਾਂ ਵੱਲੋਂ ਵੀ ਬਹੁਤ ਵੱਡਾ ਸਹਿਯੋਗ ਮਿਲ ਰਿਹਾ। shiromani akali dal ਜੋ ਸਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਆ, ਪੰਜਾਬੀਆਂ ਦੀ ਮਾਂ ਪਾਰਟੀ ਆ, 1920 ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਪਾਰਟੀ ਹੋਂਦ ਦੇ ਵਿੱਚ ਆਈ, ਸਿੱਖ ਕੌਮ ਦੇ ਮਸਲਿਆਂ ਦੀ ਰਾਖੀ ਕਰਨ ਦੇ ਲਈ, ਗੁਰੂ ਘਰਾਂ ਦੀ ਸੇਵਾ ਸੰਭਾਲ ਦੇ ਲਈ। ਲੰਬਾ ਸਮਾਂ ਇਸ ਪਾਰਟੀ ਨੇ, ਇਸ ਪਾਰਟੀ ਦੇ ਆਗੂਆਂ ਨੇ ਬੜੀ ਨਿਸ਼ਕਾਮ, ਨਿਸਵਾਰਥ ਪੰਜਾਬ ਅਤੇ ਪੰਥ ਦੀ ਅਗਵਾਈ ਕੀਤੀ, ਪੰਜਾਬ ਦੇ ਹੱਕਾਂ ਦੇ ਲਈ ਬੜੇ ਸੰਘਰਸ਼ ਕੀਤੇ, ਬੜੇ ਮੋਰਚੇ ਲਾਏ, ਗ੍ਰਿਫਤਾਰੀਆਂ ਦਿੱਤੀਆਂ, ਲੰਬਾ ਸਮਾਂ ਜੇਲ੍ਹਾਂ ਵਿੱਚ ਵੀ ਗੁਜ਼ਾਰਿਆ ਅਤੇ ਪੰਜਾਬ ਦੇ ਸਮੁੱਚੀ ਸੰਗਤ ਨੇ, ਸਮੁੱਚੇ ਸਿੱਖ ਪੰਥ ਨੇ, ਪੰਜਾਬੀਆਂ ਨੇ ਲੰਬਾ ਸਮਾਂ ਇਸ ਪਾਰਟੀ ਦੇ ਆਗੂਆਂ ਤੇ ਪਾਰਟੀ ਦੇ ਉੱਪਰ ਆਪਣਾ ਭਰੋਸਾ ਪ੍ਰਗਟ ਕੀਤਾ। ਲੇਕਿਨ ਪਿਛਲੇ 10 ਸਾਲਾਂ ਤੋਂ ਲੋਕਾਂ ਦਾ ਭਰੋਸਾ ਇਸ ਲੀਡਰਸ਼ਿਪ ਤੋਂ ਉੱਠ ਗਿਆ। ਪਿਛਲੀਆਂ 3-4 ਚੋਣਾਂ ਦੇ ਵਿੱਚ, 17 ਦੇ ਵਿੱਚ, 19 ਦੇ ਵਿੱਚ, 22 ਦੇ ਵਿੱਚ, 24 ਦੇ ਵਿੱਚ ਰਿਜ਼ਲਟ ਨੇ ਜਿਹੜੇ ਬੜੇ ਮਾੜੇ ਰਹੇ ਨੇ। ਕਾਰਨ ਕੀ ਨੇ? ਤੁਹਾਡਾ ਕੋਈ ਕਸੂਰ ਨਹੀਂ, ਵਰਕਰਾਂ ਦਾ ਕਸੂਰ ਨਹੀਂ, ਜਿਹੜੇ ਸਾਡੇ ਆਗੂ ਚੋਣਾਂ ਲੜਦੇ ਉਹਨਾਂ ਦਾ ਕੋਈ ਕਸੂਰ ਨਹੀਂ। ਗਲਤੀਆਂ ਲੀਡਰਸ਼ਿਪ ਦੀਆਂ, ਲੇਕਿਨ ਭੁਗਤਣੀਆਂ ਪਈਆਂ ਆਗੂਆਂ ਨੂੰ ਤੇ ਵਰਕਰਾਂ ਨੂੰ। shiromani akali dal ਦਾ ਜਿਹੜਾ ਵਰਕਰ ਆ, ਮੈਂ ਸਮਝਦਾ ਕਿ ਉਹ ਆਪਦੇ ਆਪਦੇ ਪਿੰਡਾਂ ਦੇ ਵਿੱਚ ਬੜਾ ਮਜ਼ਬੂਤ ਆ, ਲੋਕਾਂ ਦੇ ਨਾਲ ਜੁੜਿਆ ਹੋਇਆ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜਦਾ, ਲੋਕਾਂ ਦੇ ਨਾਲ, ਉਹਨਾਂ ਦੇ ਕੰਮਾਂ ਦੇ ਵਿੱਚ, ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਸਾਡੇ ਵਰਕਰਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ।
ਲੇਕਿਨ ਕਾਰਨ ਕੀ ਨੇ ਕਿ ਨਤੀਜੇ ਨਹੀਂ ਮਿਲ ਰਹੇ? ਨਾਰਾਜ਼ਗੀ ਲੀਡਰਾਂ ਦੇ ਨਾਲ ਆ। ਲੋਕ ਇਕੱਠਾਂ ਦੇ ਵਿੱਚ ਵੀ ਆਉਂਦੇ ਨੇ, ਲੋਕ ਸਾਡੀਆਂ ਪਾਰਟੀ ਦਾ ਝੰਡਾ ਵੀ ਲਾਉਂਦੇ ਰਹੇ, ਲੇਕਿਨ ਜਦੋਂ ਰਿਜ਼ਲਟ ਆਉਂਦਾ ਸੀ ਤਾਂ ਉਹ ਸਾਡੇ ਖਿਲਾਫ ਆਉਂਦਾ ਸੀ। ਸੋ ਅਸੀਂ ਸਾਰਿਆਂ ਨੇ ਬੜੀ ਕੋਸ਼ਿਸ਼ ਕੀਤੀ, ਲੀਡਰਸ਼ਿਪ ਨੂੰ ਬੜੀਆਂ ਬੇਨਤੀਆਂ ਕੀਤੀਆਂ ਕਿ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਗਲਤੀਆਂ ਹੋਈਆਂ ਨੇ, ਉਹ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਉਹਨਾਂ ਦੀ ਮਾਫੀ ਮੰਗੋ। ਲੇਕਿਨ 10 ਸਾਲ ਬਾਅਦ 2 ਦਸੰਬਰ ਨੂੰ ਸਾਡੇ ਲੀਡਰ ਸਾਹਿਬਾਨ ਉੱਥੇ ਪੇਸ਼ ਹੁੰਦੇ ਆ, ਗਲਤੀਆਂ ਮੰਨਦੇ ਨੇ, ਸਜ਼ਾ ਵੀ ਭੁਗਤ ਲੈਂਦੇ ਨੇ, ਲੇਕਿਨ ਉਸ ਤੋਂ ਬਾਅਦ ਜੋ ਹੁਕਮਨਾਮਾ ਜਾਰੀ ਹੁੰਦਾ ਉਹਦੇ ਤੋਂ ਫੇਰ ਮੁੱਕਰ ਜਾਂਦੇ ਨੇ। ਸਿੰਘ ਸਾਹਿਬਾਨ ਵੱਲੋਂ ਇੱਕ ਕਮੇਟੀ ਬਣਾਈ ਗਈ, 7 ਮੈਂਬਰੀ ਕਮੇਟੀ ਬਣੀ, ਜਿਹਦੇ ਵਿੱਚੋਂ 2 ਮੈਂਬਰ ਅਸਤੀਫਾ ਦੇ ਗਏ। ਕਮੇਟੀ ਬਣਾਈ ਸੀ shiromani akali dal ਦੀ ਪੁਨਰ ਸੁਰਜੀਤੀ ਦੇ ਲਈ ਕਿ ਇਹ ਕਮੇਟੀ ਪਾਰਦਰਸ਼ੀ ਢੰਗ ਦੇ ਨਾਲ ਭਰਤੀ ਕਰਕੇ shiromani akali dal ਨੂੰ ਇੱਕ ਨਵੀਂ ਲੀਡਰਸ਼ਿਪ, ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਦਊਗੀ। ਲੇਕਿਨ ਸਾਡੇ ਆਗੂਆਂ ਨੇ ਉਸ ਕਮੇਟੀ ਨੂੰ ਨਾ ਮੰਨਦਿਆਂ ਬੋਗਸ ਭਰਤੀ ਕਰਕੇ ਇੱਕ ਧੜੇ ਦਾ ਪ੍ਰਧਾਨ ਚੁਣ ਲਿਆ ਅਤੇ ਧੱਕੇ ਨਾਲ 3 ਸਿੰਘ ਸਾਹਿਬਾਨ ਨੂੰ ਹਟਾ ਦਿੱਤਾ ਗਿਆ, ਜਿਹਦੇ ਕਰਕੇ ਸਮੁੱਚੀ ਸਿੱਖ ਕੌਮ ਦੇ ਵਿੱਚ ਬਹੁਤ ਵੱਡਾ ਰੋਸ ਪਾਇਆ ਗਿਆ। ਕਿਉਂਕਿ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਹੈ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚਾਹੇ shiromani akali dal ਹੈ, ਇਹਨਾਂ ਸੰਸਥਾਵਾਂ ਦਾ ਮਜ਼ਬੂਤ ਹੋਣਾ, ਇਹਨਾਂ ਸੰਸਥਾਵਾਂ ਦੀ ਮਰਿਆਦਾ ਬਹਾਲ ਹੋਣੀ, ਇਹਨਾਂ ਸੰਸਥਾਵਾਂ ਦੇ ਉੱਪਰ ਲੋਕਾਂ ਦਾ ਭਰੋਸਾ ਕਾਇਮ ਰੱਖਣਾ, ਮੈਂ ਸਮਝਦਾ ਕਿ ਸਿੱਖ ਕੌਮ ਦਾ ਭਰੋਸਾ ਇਹਨਾਂ ਸੰਸਥਾਵਾਂ ਤੇ ਕਾਇਮ ਰੱਖਣਾ ਇਹ ਅੱਜ ਸਮੇਂ ਦੀ ਸਭ ਤੋਂ ਵੱਡੀ ਲੋੜ ਆ। ਲੇਕਿਨ ਸਾਡੀ ਲੀਡਰਸ਼ਿਪ ਨੇ ਸਜ਼ਾ ਭੁਗਤ ਕੇ, ਗਲਤੀਆਂ ਮੰਨ ਕੇ ਫਿਰ ਵੱਡੀਆਂ ਗਲਤੀਆਂ ਕੀਤੀਆਂ। ਸੋ ਜਿਸ ਕਰਕੇ ਅੱਜ ਫਿਰ ਲੋਕਾਂ ਦਾ ਇਸ ਲੀਡਰਸ਼ਿਪ ਤੋਂ ਜਿਹੜਾ ਭਰੋਸਾ ਉੱਠ ਗਿਆ। ਸਾਨੂੰ ਜਿਹੜੀ ਸੇਵਾ ਲੱਗੀ ਆ ਕਮੇਟੀ ਨੂੰ, ਝੁੰਦਾ ਸਾਹਿਬ ਬੈਠੇ ਨੇ, ਬਾਕੀ 3 ਮੈਂਬਰ, ਪੰਜੇ ਹੀ ਮੈਂਬਰ, ਅਸੀਂ ਇਕਜੁੱਟ ਦੇ ਨਾਲ, ਸਲਾਹ ਦੇ ਨਾਲ ਕੋਸ਼ਿਸ਼ ਕਰਾਂਗੇ ਕਿ ਗੁਰੂ ਸਾਹਿਬ ਨੇ ਜੋ ਸਾਨੂੰ ਸੇਵਾ ਬਖਸ਼ੀ ਆ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸਾਡੇ ਤੇ ਮਿਹਰ ਭਰੇ ਹੱਥ ਰੱਖਣ, ਤਾਂ ਜੋ ਅਸੀਂ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਕਿਸੇ ਦਬਾਅ ਤੋਂ ਅਸੀਂ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ, ਅਸੀਂ ਇੱਕ ਪੰਥਕ ਪਲੇਟਫਾਰਮ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਦੇ ਲਈ ਅਸੀਂ ਦੇ ਸਕੀਏ। ਸੋ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆ।
ਬਹੁਤ ਵੱਡੇ ਅੜਿੱਕੇ ਵੀ ਨੇ ਤੇ ਕਮੇਟੀ ਨੂੰ ਰੋਕਣ ਦੇ ਯਤਨ ਵੀ ਬੜੇ ਹੋਏ ਨੇ ਤੇ ਹੋ ਰਹੇ ਨੇ, ਲੇਕਿਨ ਛੇਵੇਂ ਪਾਤਸ਼ਾਹ ਦੇ ਸਥਾਨ ਤੋਂ ਇਹ ਕਮੇਟੀ ਬਣੀ ਆ। ਸਾਨੂੰ ਪੂਰਨ ਆਸ ਆ ਗੁਰੂ ਸਾਹਿਬ ਤੇ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਾਰਦਰਸ਼ੀ ਢੰਗ ਦੇ ਨਾਲ ਇੱਕ ਚੰਗਾ ਪਲੇਟਫਾਰਮ ਕੌਮ ਨੂੰ, ਪੰਥ ਨੂੰ ਦੇਣ ਦੇ ਵਿੱਚ ਕਾਮਯਾਬ ਹੋਵਾਂਗੇ, ਕਿਉਂਕਿ ਸਿੱਖ ਕੌਮ ਜੋ ਦੇਸ਼ ਦੇ ਵਿੱਚ ਘੱਟ ਗਿਣਤੀ ਦੇ ਵਿੱਚ ਆ, ਪੰਜਾਬ ਜਿੱਥੇ ਸਾਡੀ ਬਹੁ ਗਿਣਤੀ ਆ, ਅੱਜ ਦੁਨੀਆ ਦੇ ਵਿੱਚ ਸਿੱਖ ਹਰ ਦੇਸ਼ ਦੇ ਵਿੱਚ ਬੈਠੇ ਨੇ, ਲੇਕਿਨ ਅੱਜ ਜਿੱਥੇ ਸਾਡੀ ਬਹੁ ਗਿਣਤੀ, ਅੱਜ ਇੱਥੇ ਅਸੀਂ ਰਾਜਨੀਤਿਕ ਤੌਰ ਤੇ ਬੜੇ ਕਮਜ਼ੋਰ ਹੋਏ ਆ, ਜੋ ਸਾਡੇ ਲਈ ਬਹੁਤ ਵੱਡਾ ਚਿੰਤਾ ਦਾ ਵਿਸ਼ਾ, ਕਿਉਂਕਿ ਸਾਡੇ ਜਿਹੜੇ ਮਸਲੇ ਨੇ, ਚਾਹੇ ਸਿੱਖ ਕੌਮ ਦੇ ਮਸਲੇ ਆ, ਚਾਹੇ ਪੰਜਾਬ ਦੇ ਮਸਲੇ ਨੇ, ਜੋ ਮੇਰੇ ਤੋਂ ਪਹਿਲਾਂ ਬੜੇ ਵਿਸਥਾਰ ਦੇ ਨਾਲ ਝੁੰਦਾ ਸਾਹਿਬ ਦੱਸ ਕੇ ਗਏ ਨੇ, ਜਿਹੜੇ ਪਿਛਲੇ 75 ਸਾਲਾਂ ਦੇ ਵਿੱਚ ਇਹ ਮਸਲੇ ਸਾਡੇ ਹੱਲ ਨਹੀਂ ਹੋਏ, ਇਹ ਹੱਲ ਕਦੋਂ ਹੋ ਸਕਦੇ ਨੇ, ਕਿਵੇਂ ਹੋ ਸਕਦੇ ਨੇ? ਜਦੋਂ ਤੱਕ ਇੱਕ ਮਜ਼ਬੂਤ ਲੀਡਰਸ਼ਿਪ ਨਹੀਂ ਮਿਲ ਜਾਂਦੀ ਸਾਡੇ ਸੂਬੇ ਨੂੰ, shiromani akali dal ਨੂੰ। ਉਹ ਲੀਡਰਸ਼ਿਪ ਜਿਹਦੇ ਆਪਣੇ ਹਿੱਤ ਨਾ ਹੋਣ, ਜਿਹਨੂੰ ਕੁਰਸੀ ਦਾ ਲਾਲਚ ਨਾ ਹੋਵੇ, ਉਹ ਪੰਥ ਅਤੇ ਪੰਜਾਬ ਨੂੰ, ਕੌਮ ਨੂੰ, shiromani akali dal ਨੂੰ ਸਮਰਪਿਤ ਹੋਵੇ, ਤਾਂ ਕਿਤੇ ਜਾ ਕੇ ਅਸੀਂ ਮਸਲੇ ਆ ਜਿਹੜੇ ਕੇਂਦਰ ਸਰਕਾਰ ਤੇ ਦਬਾਅ ਬਣਾ ਕੇ ਅਸੀਂ ਉਹ ਮਸਲੇ ਜਿਹੜੇ ਹੱਲ ਕਰਾ ਸਕਦੇ ਆ। ਖੇਤਰੀ ਪਾਰਟੀ, ਰੀਜਨਲ ਪਾਰਟੀ ਹੀ ਸਹੀ ਢੰਗ ਦੇ ਨਾਲ ਸੂਬੇ ਦੀ ਅਗਵਾਈ ਕਰ ਸਕਦੀ ਆ। ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ, ਚਾਹੇ ਅਸੀਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰ ਲਈਏ, ਕਾਂਗਰਸ ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ, ਜਿਨ੍ਹਾਂ ਨੂੰ 92 ਸੀਟਾਂ ਦਿੱਤੀਆਂ ਪੰਜਾਬ ਦੇ ਲੋਕਾਂ ਨੇ, ਤੇ ਅੱਜ ਪੰਜਾਬ ਦੇ ਲੋਕ ਪਛਤਾ ਰਹੇ ਨੇ, ਅੱਜ ਹਰ ਵਰਗ ਪਛਤਾ ਰਿਹਾ ਵਾ। ਅੱਜ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਕਰਪਸ਼ਨ ਹੋ ਰਹੀ ਆ, ਅੱਜ ਜਿਹੜੀਆਂ ਜ਼ਮੀਨਾਂ ਐਕਵਾਇਰ ਹੋ ਰਹੀਆਂ ਨੇ, ਸੋ ਬਹੁਤ ਵੱਡਾ ਜਿਹੜਾ ਕਿਸਾਨਾਂ ਦੇ ਨਾਲ ਜਿਹੜਾ ਧੱਕਾ ਹੋ ਰਿਹਾ ਅਰਬਨ ਅਸਟੇਟ ਦੇ ਨਾਮ ਤੇ। ਸੋ ਇਹ ਕਿਉਂਕਿ ਜੇ ਆਪਣੀ ਪਾਰਟੀ ਹੋਵੇ, ਰੀਜਨਲ ਪਾਰਟੀ ਕਦੇ ਵੀ ਲੋਕ ਵਿਰੋਧੀ ਫੈਸਲੇ ਨਹੀਂ ਲੈ ਸਕਦੀ। ਸੋ ਇਸ ਲਈ ਲੋੜ ਅੱਜ ਸਾਨੂੰ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਦੀ। ਜੇਕਰ ਅਸੀਂ ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੇ ਮਜ਼ਦੂਰਾਂ ਨੂੰ, ਪੰਜਾਬ ਦੇ ਵਪਾਰੀ ਨੂੰ, ਜੇਕਰ ਅਸੀਂ ਹਰ ਵਰਗ ਨੂੰ ਬਚਾਉਣਾ ਤੇ ਜੇ ਹਰ ਵਰਗ ਦੀ ਅਸੀਂ ਤਰੱਕੀ ਚਾਹੁੰਦੇ ਆ, ਤਾਂ ਉਹਦੇ ਲਈ ਮਜ਼ਬੂਤ ਖੇਤਰੀ ਪਾਰਟੀ ਦਾ ਹੋਣਾ ਬੜਾ ਜ਼ਰੂਰੀ ਆ। ਸੋ ਇਸ ਲਈ ਗੁਰੂ ਸਾਹਿਬ ਮਿਹਰ ਕਰਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮਜ਼ਬੂਤ ਖੇਤਰੀ ਪਾਰਟੀ ਆ ਜਿਹੜੀ, ਕਿਉਂਕਿ shiromani akali dal ਆ ਜਿਹੜੀ, ਇਹੀ ਪਾਰਟੀ ਆ ਜਿਹੜੀ ਸਹੀ ਢੰਗ ਦੇ ਨਾਲ ਪੰਥ ਅਤੇ ਪੰਜਾਬ ਦੀ ਅਗਵਾਈ ਕਰ ਸਕਦੀ ਹੈ ਤੇ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਵਧੀਆ ਢੰਗ ਦੇ ਨਾਲ।